ਸਤਿ ਸ਼੍ਰੀ ਅਕਾਲ ਦੋਸਤੋ, ਇੱਕ ਸੌ ਸੱਤ ਨੰਬਰ ਵੀਡੀਓ ਲੈ ਕੇ ਮੈਂ ਹਾਜ਼ਰ ਹਾਂ। ਰਸ਼ੀਨ ਲੁਧਿਆਣਾ ਜ਼ਿਲ੍ਹੇ ਦਾ ਪਿੰਡ, ਜਿੱਥੇ ਦੋ ਸਤੰਬਰ ਦੋ ਹਜ਼ਾਰ ਤੇਰਾਂ ਨੂੰ ਇਹ ਟੂਰਨਾਮੈਂਟ ਕਰਵਾਇਆ ਗਿਆ। ਇੱਥੇ ਪਹਿਲੇ ਰਾਊਂਡ ਦੇ ਵਿੱਚ ਮੈਚ ਹੋਇਆ ਜਨੇਤਪੁਰਾ ਵਰਸਸ ਝਨੇਰ ਦੇ ਵਿਚਕਾਰ। ਦੋਸਤੋ, ਜਨੇਤਪੁਰਾ ਦੇ ਵਿੱਚ sethi rattowal ਖੇਡ ਰਿਹਾ ਸੀ ਔਰ ਝਨੇਰ ਦੇ ਵਿੱਚ pala lohgarh ਖੇਡ ਰਿਹਾ ਸੀ। ਦੋਸਤੋ, ਇਹ ਮੈਚ ਕਾਫੀ ਇੰਟਰਸਟਿੰਗ ਮੈਚ ਹੈ। ਤੁਸੀਂ ਅਨੁਮਾਨ ਲਾਉਣਾ ਵੀ ਕਿਹੜੀ ਟੀਮ ਜਿਹੜੀ ਵਿਨ ਕਰਦੀ ਹੈ ਔਰ ਇਸ ਮੈਚ ਦੇ ਵਿੱਚ ਟੋਟਲ ਕਿੰਨੇ ਜੱਫੇ ਲੱਗਦੇ ਨੇ। ਇਹਦਾ ਜਵਾਬ ਤੁਸੀਂ ਸਾਡੇ ਕਮੈਂਟ ਬਾਕਸ 'ਚ ਜ਼ਰੂਰ ਦੇਣਾ ਹੈ। ਨਾਲ ਹੀ ਤੁਹਾਨੂੰ ਰਿਕੁਐਸਟ ਹੈ ਕਿ ਅਗਰ ਇਹ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਇਹਨੂੰ ਲਾਈਕ ਔਰ ਸ਼ੇਅਰ ਵੀ ਜ਼ਰੂਰ ਕਰਨਾ ਹੈ। ਮੈਚ ਦੇਖੋ।
ਪਹਿਲੀ ਕਬੱਡੀ ਕਹਿੰਦੇ ਵੀ ਜ਼ਿਲ੍ਹੇ ਸੰਗਰੂਰ ਦੇ ਝਨੇਰ ਪਿੰਡ ਨੂੰ ਬਿਲੋਂਗ ਕਰਦਾ ਕਬੱਡੀ ਦਾ ਖਿਡਾਰੀ, ਕਿ ਜ਼ਿਲ੍ਹੇ ਸੰਗਰੂਰ ਨੂੰ ਇਹ ਕਰਦਾ ਬਿਲੋਂਗ ਜੀ, ਕਬੱਡੀ ਦਾ ਵਾਸੀਏ ਦੇ ਵਿੱਚ ਰੋਮ ਰੋਮ ਜੀ, ਕਬੱਡੀ ਦਾ ਵਾਸੀਏ ਦੇ ਵਿੱਚ ਰੋਮ ਰੋਮ ਜੀ। ਕਦੇ ਬੱਦੋਵਾਲ ਦੇ ਕਬੱਡੀ ਕੱਪ ਤੇ ਟਾਪ ਦੀਆਂ ਕਬੱਡੀਆਂ ਪਾਈਆਂ। ਲਾਲੀ ਨਾਂ ਹੈ, ਝਨੇਰ ਪਿੰਡ ਹੈ, ਪਰ ਦੂਸਰੇ ਪਾਸੇ ਦੁਨੀਆ ਦੇ ਦੋ ਖਿਡਾਰੀ ਹੈ। ਇੱਕ ਪਾਸੇ ਅਮਰਾ ਜਨੇਤਪੁਰੀ ਤੇ ਦੂਸਰੇ ਪਾਸੇ ਕਿ ਅਮਰੂ ਤੇ ਅਮਨਾ ਜਾਫੀ ਕਹਿ ਰਹੇ ਜੇ ਸ਼ਰੀਰਾਂ ਦੇ ਲੱਤਾਂ ਤੇ ਬਾਗ ਤਿੱਖੇ ਤੀਰਾਂ ਦੇ, ਲੱਤਾਂ ਵਿੱਚ ਲੱਗਦੇ ਨੇ ਬਾਗ ਤਿੱਖੇ ਤੀਰਾਂ ਦੇ। ਲਓ ਅਗਲੀ ਕਬੱਡੀ ਰੱਤੇ ਵਾਲੀ ਸੇਠੀ।
ਇਸ ਨੌਜਵਾਨ ਦੀ ਖੇਡ ਦੀ ਕਹਿੰਦੇ ਦੁਨੀਆ ਮੁਰੀਦ ਹੈ ਮੇਰੇ ਵੀਰੋ।
ਆ ਵੀਰੇ ਬਹਿ ਜਾਓ ਸਟੇਜ ਦੇ ਮੂਹਰੇ ਖੜੇ ਆ ਜਿਹੜੇ, ਬਹਿ ਜਾਓ ਵੀਰ ਬਣ ਕੇ।
ਬੜਾ ਸਟੈਮਨਾ ਇਸ ਨੌਜਵਾਨ ਦਾ। ਸ਼ਹੀਦ ਭਗਤ ਸਿੰਘ ਨਗਰ ਦਾ ਗੱਭਰੂ ਰਤੋ ਵਾਲੀਆ ਸੇਠੀ ਇਸ ਲਈ ਕਬੱਡੀ ਪਾ ਰਿਹਾ ਹੈ। ਕਾਲਖ ਦੇ ਕਬੱਡੀ ਕੱਪ ਤੇ ਕਹਿੰਦੇ ਸਵਿਫਟ ਗੱਡੀ ਨਾਲ ਸਨਮਾਨਿਆ ਗਿਆ ਇਹ ਨੌਜਵਾਨ ਗੱਭਰੂ। ਤੇ ਦੂਸਰੇ ਪਾਸੇ ਵੇਖੋ ਸਾਹਮਣੇ pala lohgarh ਦਾ, ਪਰ sethi rattowal ਬਹੁਤ ਤਕੜਾ ਪੁਆਇੰਟ ਆਪਣੀ ਟੀਮ ਲਈ ਜੋੜਦਾ ਹੈ।
ਹੈਲੋ, ਜਿਹੜਾ ਜਾਫੀ ਜੀ ਕਹਿੰਦੇ ਵੀ ਸੇਠੀ ਨੂੰ ਪਹਿਲਾਂ ਜੱਫਾ ਲਾਵੇਗਾ, ਪੰਜ ਸੌ ਰੁਪਈਆ ਸਾਡਾ ਵੀਰ ਜੀਤਾ, ਜੋ ਕਿ ਜਗਦੀਪ ਸਿੰਘ ਜੀ ਦੀਪਾ ਪੰਜ ਦਾ ਬੇਟਾ ਹੈ, ਉਹਦੇ ਵੱਲੋਂ ਵੱਡੇ ਮਾਨ ਸਨਮਾਨ ਹੋਣੇ ਹੈ। ਜੇ ਅਮਨਾ ਜੱਫਾ ਲਾਵੇਗਾ ਉੱਥੇ ਬੱਬੂ ਆਸਟ੍ਰੇਲੀਆ ਸਾਡਾ ਵੀਰ ਸੌ ਦੇ ਵੱਡੇ ਮਾਨ ਸਨਮਾਨ ਕਰੇਗਾ। ਅੱਜ ਰੰਗ ਹੈ ਰਸ਼ੀਨ ਪਿੰਡ ਦੇ ਟੂਰਨਾਮੈਂਟ ਦੀ, ਦੁਨੀਆ ਢੱਗੋ ਢੱਗੀ ਖੜੀ ਹੈ, ਸਿਰਾਂ ਨਾਲ ਸਿਰ ਜੁੜੇ ਪਏ ਹੈ, ਮੋਢਿਆਂ ਨਾਲ ਮੋਢੇ ਲੱਗਦੇ ਹੈ। ਅੱਜ ਲੱਖਾਂ ਲੱਖਾਂ ਦੀ ਪਈ ਹੈ। ਜਿੰਨੇ ਅਮਨਾ ਜੱਫੇ ਲਾਵੇਗਾ ਉਹਨੇ ਬੱਬੂ ਆਸਟ੍ਰੇਲੀਆ ਵੱਲੋਂ ਸੌ ਸੌ ਦੇ ਮਾਨ ਸਨਮਾਨ ਹੋਣੇ ਹੈ। ਉਥੇ ਚਰਨਾ ਯੂਕੇ ਉਹ ਵੀ ਵੱਡੇ ਮਾਨ ਸਨਮਾਨ ਕਰਦਾ ਜੇਕਰ ਅਮਨਾ ਜੱਫਾ ਲਾਵੇਗਾ।
ਪ੍ਰਦੀਪ ਸਿੰਘ ਨਾਮ ਹੈ ਇਸ ਨੌਜਵਾਨ ਖਿਡਾਰੀ ਦਾ। ਸਾਊਂਡ ਵਾਲੇ ਵੀਰ ਨੂੰ ਬੇਨਤੀ ਹੈ ਵੀ ਇਸ ਮਾਈਕ ਦੀ ਜਿਹੜੀ ਆਵਾਜ਼ ਥੋੜੀ ਖੋਲ ਦਿੱਤੀ ਜਾਵੇ। ਲਓ ਇਸ ਵੇਲੇ ਕਹਿੰਦੇ ਕਿ ਪਿੰਡ ਹੈ janetpur, ਕੋਲ ਸਿੱਧਵਾਂ ਵੇਟ ਵੀ, ਖਰੇ ਖਰੇ ਰੇਡਰਾਂ ਨੂੰ ਦਿੰਦਾ ਪਲ ਚ ਲਵੇਟ ਵੀ। ਪਰ ਵੇਖੋ ਸਾਹਮਣੇ ਪ੍ਰਦੀਪ ਨੌਜਵਾਨ ਝਨੇਰ ਪਿੰਡ ਦਾ, ਦਿਲਵਰ ਦਾ ਪਿੰਡ ਹੈ, ਦੁਨੀਆ ਦੇ ਮਹਾਨ ਕਬੱਡੀ ਖਿਡਾਰੀ ਦਾ ਕਾਦਰ ਖਾਨ ਦੀ ਗੱਲ ਹੈ ਔਰ ਪ੍ਰੇਮ ਨੇ ਪੂਰੀ ਦੁਨੀਆ ਦੇ ਵਿੱਚ ਮਸ਼ਹੂਰ ਕੀਤਾ। ਵੇਖੋ ਸਾਹਮਣੇ ਸੇਠੀ ਰੱਤੋ ਵਾਲੀਆ ਗੱਭਰੂ ਕਬੱਡੀ ਪਾਉਣ ਦੇ ਲਈ ਵਧਾ ਹੋਇਆ। ਚੰਨੇ ਕਾਲਖ ਵਾਲੇ ਨੇ ਚੋਣ ਕੀਤੀ ਇਸ ਨੌਜਵਾਨ ਦੀ ਤੇ ਪਹਿਲੀ ਵਾਰ ਸ਼ੇਰੇ ਪੰਜਾਬ ਦੀ ਟੀਮ ਵੱਲੋਂ ਪੁੱਜਿਆ ਕੈਨੇਡਾ ਦੀ ਧਰਤੀ ਤੇ। ਲਓ ਵੇਖਦਾ ਵੀ ਨੱਚਦਾ ਟੱਪਦਾ ਨੌਜਵਾਨ ਰੱਤੋ ਵਾਲੀਆ ਸੇਠੀ। ਫੈਸਲਾ ਕੀ ਹੈ ਵੀ ਇਹ ਪੁਆਇੰਟ ਜਾਫੀ ਦੇ ਹਿੱਸੇ ਐਡਜਸਟ ਹੁੰਦਾ ਹੋਇਆ, ਪੁਆਇੰਟ ਜਾਫੀ ਦੇ ਹਿੱਸੇ ਐਡਜਸਟ ਹੁੰਦਾ ਹੋਇਆ। ਇੱਕ ਕਹਿੰਦੇ ਗੱਲ ਹੋਈ ਕਿ ਪਿੰਡਾਂ ਵਿੱਚੋਂ ਪਿੰਡ ਸੁਣੀ ਦਾ, ਪਿੰਡ ਸੁਣੀ ਦਾ ਅੜੈਚਾ, ਉੱਥੋਂ ਦਾ ਇੱਕ ਅੰਗਰੇਜ਼ ਸੁਣੀ ਦਾ ਖੇਡੇ ਵਿੱਚ ਵਲੈਤਾ, ਉੱਥੋਂ ਦਾ ਲਾਲੀ ਮਸ਼ਹੂਰ। ਲਓ ਸਾਹਮਣੇ ਝਨੇਰ ਵਾਲੇ ਗੱਭਰੂ ਦੀ ਪਈ ਹੋਈ ਕਬੱਡੀ। ਵਾਹ ਓਏ ਨੌਜਵਾਨ, ਵੇਖੋ ਬਹੁਤ ਤਕੜਾ ਪੁਆਇੰਟ, ਦਰਸ਼ਕ ਮਾਰਦੇ ਹੋਏ ਤਾੜੀਆਂ। ਲੈ ਵੀ ਕਾਲਿਆ, ਮੇਲਾ ਪੂਰਾ ਭਰਿਆ ਪਿਆ, ਕਰ ਕਾ ਗੱਲ ਨੌਜਵਾਨ।
ਕਿ ਲੱਖਾਂ ਦੀ ਗੱਲ ਕਰਦਾ ਲੱਖਾ ਗਾਜੀਪੁਰ ਦਾ ਜੀ, ਖਾਲੀ ਹੱਥ ਗੁਰਲਾਲ ਕਦੇ ਨਾ ਪਿੱਛੇ ਮੁੜਦਾ ਜੀ। ਬਾਜੇ ਖਾਨੇ ਜੰਮਿਆ ਸੀ ਹਰਜੀਤ ਬਰਾੜਾਂ ਦੇ, ਕਿ ਖੇਡਣ ਜੋਰਾਂ ਨਾਲ ਕਬੱਡੀ ਪੁੱਤ ਸਰਦਾਰਾਂ ਦੀ, ਕਬੱਡੀ ਪੁੱਤ ਸਰਦਾਰਾਂ ਦੀ। ਇੱਕ ਪਾਸੇ ਜ਼ਿਲ੍ਹੇ ਸ਼ਹੀਦ ਭਗਤ ਸਿੰਘ ਨਗਰ ਨੂੰ ਬਿਲੋਂਗ ਕਰਦਾ ਆਹ ਨੌਜਵਾਨ ਗੱਭਰੂ ਸੇਠੀ ਰੱਤੇ ਵਾਲੀਆ, ਕਿ ਰਾਜਗੁਰੂ ਸੁਖਦੇਵ ਸਰਾਭੇ ਊਧਮ ਦਾ ਕੀ ਕਹਿਣਾ, ਭਗਤ ਸਿੰਘ ਨੇ ਸਦਾ ਤੇਈ ਸਾਲ ਦਿਆਂ ਹੀ ਰਹਿਣਾ। ਲੋਕੀ ਨਾਮ ਸ਼ਹੀਦਾਂ ਦਾ ਸੁੱਚੇ ਮੂੰਹ ਲੈਂਦੇ ਐ, ਮਰ ਜਾਂਦੇ ਜੋ ਦੇਸ਼ ਲਈ ਉਹ ਸਦਾ ਜਿਉਂਦੇ ਰਹਿੰਦੇ ਐ, ਉਹ ਸਦਾ ਜਿਉਂਦੇ ਰਹਿੰਦੇ ਐ। ਪ੍ਰੇਮ ਦਾ ਪਿੰਡ ਹੈ, ਦਿਲਵਰ ਦਾ ਪਿੰਡ ਹੈ, ਕਾਲੇ ਦਾ ਪਿੰਡ ਹੈ। ਇਹ ਨੌਜਵਾਨ ਗੱਭਰੂ ਪ੍ਰਦੀਪ ਸਿੰਘ ਨਾਂ ਹੈ, ਝਨੇਰ ਪਿੰਡ ਹੈ। ਪਰ ਦੂਸਰੇ ਪਾਸੇ ਆਇਆ ਕਰੰਟਰ ਕਾ ਜਾਫੀ ਅਮਰੂ ਜਨੇਤਪੁਰੇ ਦਾ, ਦਰਸ਼ਕਾਂ ਦੇ ਵਿੱਚ ਹੁੱਲੇ ਹੁਲਾਰੇ ਹੈ। ਕਬੱਡੀ ਲੱਖਾਂ ਲੱਖਾਂ ਦੀ ਹੈ, ਅੱਜ ਸਿਰਾਂ ਨਾਲ ਸਿਰ ਜੁੜੇ ਪਏ ਹੈ। ਪਵਨੀਤ ਸਾਡਾ ਵੀਰ ਵੱਡੇ ਮਾਨ ਸਨਮਾਨ ਬੋਲਾਂ ਤੋਂ ਖੁਸ਼ ਹੋ ਕੇ ਕਰਦਾ, ਇਸ ਵੀਰ ਦੇ ਬਹੁਤ ਵੱਡੇ ਧੰਨਵਾਦ ਹੈ। ਮਾਈਕ ਤੇ ਸਾਡਾ ਵੀਰ ਅਮਨ ਲੋਪੂ।
ਪਾਣੀ ਖੇਡ ਗਰਾਊਂਡ ਦੇ ਵਿੱਚ ਪੁੱਜਦਾ ਕਰ ਦਿੱਤਾ ਜਾਵੇ। ਪਾਣੀ, ਮੇਰੀ ਬੇਨਤੀ ਹੈ, ਗਰਾਊਂਡ ਦੇ ਵਿੱਚ ਪਾਣੀ ਐਨੀ ਜਲਦੀ ਨਾ ਪਾਣੀ ਜਿਹੜਾ ਪਹੁੰਚਦਾ ਕਰ ਦਿੱਤਾ ਜਾਵੇ। ਸਮੁੱਚੀ ਆਰਗੇਨਾਈਜ਼ਰ ਕਮੇਟੀ ਦਾ ਬਹੁਤ ਬਹੁਤ ਧੰਨਵਾਦ ਹੈ ਜਿਨ੍ਹਾਂ ਨੇ ਵਧੀਆ ਪ੍ਰਬੰਧ ਕੀਤਾ, ਪਰ ਇਕੱਠ ਬਹੁਤ ਜ਼ਿਆਦਾ ਹੈ।
ਗਰਮੀ ਥੋੜਾ ਮੇਰੇ ਵੀਰੋ ਮੌਸਮ ਦੇ ਵਿੱਚ ਚੇਂਜ ਹੈ, ਪਰ ਫਿਰ ਵੀ ਦਰਸ਼ਕ ਜ਼ਿਆਦਾ ਇਕੱਠੇ ਹੈ, ਭੜਦਾ ਬਣ ਜਾਂਦੀ ਹੈ। ਆਪਾਂ ਪਿਆਰ ਤੇ ਸਤਿਕਾਰ ਦੇ ਨਾਲ ਮੈਚ ਵੇਖਣਾ ਹੈ। ਅਗਲਾ ਮੈਚ ਵੀ ਤਗੜਾ ਮੈਚ ਖੇਡਿਆ ਜਾਣਾ। ਵੇਖੋ ਸਾਹਮਣੇ ਰੱਤੋ ਵਾਲੀਆ ਦਸ਼ਮੇਸ਼ ਕਬੱਡੀ ਕਲੱਬ ਕਾਲਖ ਦੀ ਟੀਮ ਦਾ ਸਿਰੇ ਦਾ ਖਿਡਾਰੀ ਇਸ ਵੇਲੇ ਕਬੱਡੀ ਪਾ ਰਿਹਾ ਮੇਰੇ ਵੀਰੋ, pala lohgarh. ਪਰ ਵੇਖੋ ਸਾਹਮਣੇ ਮੁੰਡਾ ਪਿੰਡੇ ਤੇ ਹੱਥ ਨਹੀਂ ਟਿਕਣ ਦਿੰਦਾ। ਰੱਤੋਵਾਲ ਪਿੰਡ ਦਾ ਸੇਠੀ ਲੱਖਾਂ ਵਰਗਾ ਪੁਆਇੰਟ ਜੋੜਦਾ ਹੋਇਆ। ਬੜੀ ਜਾਨ ਹੈ ਇਸ ਨੌਜਵਾਨ ਗੱਭਰੂ ਦੇ ਸਰੀਰ ਦੇ ਵਿੱਚ, ਚੜ੍ਹਦੀ ਉਮਰ ਹੈ, ਮੁਸ਼ਪੁੱਟ ਗੱਭਰੂ ਹੈ। ਚਾਰ ਜਾਫੀਆਂ ਦੇ ਵਿੱਚ ਕਹਿੰਦੇ ਸੁਪਰਸਟਾਰਾਂ ਵਿੱਚ ਨਾਮ ਹੈ ਅਮਨ ਜਨੇਤਪੁਰੇ ਦਾ, ਉਹ ਵੀ ਕਾਲਖ ਦੀ ਟੀਮ ਲਈ ਖੇਡਦਾ। ਲਓ ਕਿ ਨੌਜਵਾਨ ਕਹਿ ਰਹੇ ਜੇ ਸਰੀਰ ਵਾਲੇ ਮੁੰਡੇ ਦਾ ਪਿੰਡ ਹੈ ਜਨੇਤਪੁਰ ਵੀ, ਸਾਧੂ ਸੋਮਰਾੜ ਕੋਲ ਸਿੱਖੇ ਪੱਤੋ ਵਿੱਚ ਰਹਿ ਕੇ ਗੁਰ ਵੀ ਕਿਤੇ ਫੜਦਾ ਜਾਫੀ ਬੜਾ ਏ ਬਾਹਰ ਮਿੱਤਰੋ।
ਆ ਵੀਰੇ ਬਹਿ ਜਾਓ, ਸਟੇਜ ਮੂਹਰੇ ਖੜੇ ਆ ਜਿਹੜੇ, ਬਹਿ ਜਾਓ।
ਅਮਰੂ ਜਨੇਤਪੁਰੀ ਦੇ ਲਈ ਦਾਦਾ ਵਾਲੇ ਸਾਡੇ ਵੀਰਾਂ ਵੱਲੋਂ ਸੌ ਰੁਪਈਆ, ਪਰਮਿੰਦਰ ਯੂਕੇ ਤੇ ਸੋਨੂ ਮਲੇਸ਼ੀਆ ਉਹਨਾਂ ਵੱਲੋਂ ਵੀ ਸੌ ਰੁਪਈਏ ਦੇ ਵੱਡੇ ਮਾਨ ਸਨਮਾਨ ਹੈ।
ਜਨੇਤਪੁਰੇ ਦਾ ਅਮਰੂ ਤਾਂ ਕੌਡੀ ਦਾ ਸਟਾਰ ਮਿੱਤਰੋ, ਜਨੇਤਪੁਰੇ ਦਾ ਅਮਰੂ ਤਾਂ ਕੌਡੀ ਦਾ ਸਟਾਰ ਮਿੱਤਰੋ।
ਚਰਨਾ ਯੂਕੇ ਉਥੇ ਮਾਨਾ ਰੂਮੀ ਵਾਲਾ ਸਾਡਾ ਵੀਰ ਸੌ ਰੁਪਈਏ ਦੇ ਵੱਡੇ ਮਾਨ ਸਨਮਾਨ ਇਸ ਖਿਡਾਰੀ ਦੇ ਲਈ ਕਰਦਾ ਹੈ। ਬੱਬੂ ਆਸਟ੍ਰੇਲੀਆ ਸਾਡਾ ਵੀਰ ਉਹਦੇ ਵੱਲੋਂ ਵੀ ਸੌ ਦੇ ਮਾਨ ਸਨਮਾਨ ਹੈ। ਲਓ ਅਗਲੀ ਕਬੱਡੀ ਦੇ ਨਾਲ ਜੁੜਦੇ ਹੈ ਰੱਤੇ ਵਾਲੀਏ ਸੇਠੀ, ਜ਼ਿਲ੍ਹੇ ਸ਼ਹੀਦ ਭਗਤ ਸਿੰਘ ਨਗਰ ਦਾ ਖਿਡਾਰੀ ਹੈ, ਪੰਜਾਬ ਦੇ ਦਸ਼ਮੇਸ਼ ਕਬੱਡੀ ਕਲੱਬ ਕਾਲਖ ਦਾ ਦੁਨੀਆ ਦਾ ਟਾਪ ਦਾ ਢਾਬੀ ਹੈ। ਅਗਲੀ ਕਬੱਡੀ ਪਾਉਣ ਦੇ ਲਈ ਮੁੜਕੋ ਮੁੜਕੀ ਹੋਇਆ ਸਰੀਰ ਹੈ। ਲਓ ਇਸ ਸਮੇਂ ਪਈ ਹੋਈ ਕਬੱਡੀ ਨੌਜਵਾਨ ਗੱਭਰੂ ਸੇਠੀ ਰੱਤੇ ਵਾਲੀਏ ਦੀ ਹੈ ਤੇ ਸਾਹਮਣੇ ਚਾਰ ਜਾਫੀ ਹੈ। ਆਇਆ ਨੌਜਵਾਨ ਗੱਭਰੂ, ਕਹਿੰਦੇ ਵੀ ਲੋਗੜੀਆ ਪਾਲਾ ਬਾਓ ਨੌਜਵਾਨ, ਸਵਾਦ ਆ ਗਿਆ ਮੇਰੇ ਵੀਰੋ। ਉਧਰ ਵੇਖੋ ਵੀ ਗੁੱਥਮ ਗੁੱਤਾ ਹੋਏ ਪਏ ਹੈ, ਇੱਕ ਪਾਸੇ ਲੋਹਗੜ੍ਹ ਦਾ ਪਾਲਾ ਤੇ ਦੂਸਰੇ ਪਾਸੇ ਰੱਤੇ ਵਾਲੀਏ ਸੇਠੀ। ਪੁਆਇੰਟ ਪਾਲੇ ਲੋਹਗੜ੍ਹ ਦੇ ਹਿੱਸੇ ਹੈ। ਰਿੰਕੂ ਆਸਟ੍ਰੇਲੀਆ ਤੇ ਦੀਦਾਰ ਯੂਕੇ ਵੱਲੋਂ ਸੌ ਰੁਪਈਆ, ਸਹਿਜਾਦਾ ਵਾਲੇ ਸਾਡੇ ਵੀਰਾਂ ਵੱਲੋਂ ਸੌ ਦੇ ਵੱਡੇ ਮਾਨ ਸਨਮਾਨ ਹੈ।
ਲਓ ਇਸ ਵੇਲੇ ਕਹਿੰਦੇ ਪ੍ਰਦੀਪ ਝਨੇਰ ਪਿੰਡ ਦਾ ਖੇਡ ਮੈਦਾਨ ਦੇ ਵਿੱਚ ਕਬੱਡੀ ਪਾ ਰਿਹਾ ਮੇਰੇ ਵੀਰੋ। ਦੋ ਨੈਨੋ ਗੱਡੀਆਂ ਜਿੱਤੀਆਂ ਬੱਦੋਵਾਲ ਦੇ ਕਬੱਡੀ ਕੱਪ ਤੇ ਆ ਜਾਫੀ ਨੇ। ਅਮਨਾ ਨਾਮ ਹੈ ਇੰਗਲੈਂਡ ਦੀ ਬਾਰਕਿੰਗ ਕਬੱਡੀ ਕਲੱਬ ਵੱਲੋਂ ਖੇਡਿਆ। ਲਓ ਵੇਖੋ ਸਾਹਮਣੇ ਨੌਜਵਾਨ ਮੇਰੇ ਵੀਰੋ ਪ੍ਰਦੀਪ ਝਨੇਰ ਪਿੰਡ ਦਾ ਲੱਖਾਂ ਵਰਗਾ ਪੁਆਇੰਟ ਆਪਣੀ ਟੀਮ ਲਈ ਜੋੜਦਾ ਹੋਇਆ।
ਆ ਵੀਰੇ ਬਹਿ ਜਾਓ, ਸਟੇਜ ਦੇ ਮੂਹਰੇ ਖੜੇ ਨੇ ਜਿਹੜੇ, ਬਹਿ ਜਾਓ।
ਦਰਸ਼ਕ ਪੂਰਾ ਆਨੰਦ ਲੈਂਦੇ ਹੋਏ ਰਸ਼ੀਨ ਦੇ ਇਸ ਵੱਡੇ ਕੱਪ ਦਾ। ਉਧਰ ਨੌਜਵਾਨ ਮਾਰਦਾ ਪੱਟਾ ਤੇ ਥਾਪੀਆਂ ਸੁੱਖਾ ਜਨੇਤਪੁਰੇ ਦਾ। ਕਮਲ ਤਕੜੀ ਕਬੱਡੀ ਖੇਡਦਾ, ਕਮਲ ਦੇ ਕਹਿੰਦੇ ਚਾਚੇ ਨੇ ਤਕੜੀ ਕਬੱਡੀ ਖੇਡੀ, ਪਰ ਵੇਖੋ ਸਾਹਮਣੇ ਨੌਜਵਾਨ ਪੂਰੀ ਟਰਾਈ ਕਰਦਾ ਹੋਇਆ, ਪਰ ਸਫਲਤਾ ਧਾਵੀ ਦੇ ਕਦਮ ਚੁੰਮ ਰਹੀ ਹੈ। ਅਗਲੀ ਕਬੱਡੀ ਪਾਉਣ ਦੇ ਲਈ ਨੌਜਵਾਨ ਮੇਰੇ ਵੀਰੋ ਫਿਰ ਖੇਡ ਮੈਦਾਨ ਦੇ ਵਿੱਚ ਲਾਲੀ ਤੇ ਕਹਿੰਦੇ ਟੋਨੀ ਦੀ ਜੋੜੀ ਬੜੀ ਮਸ਼ਹੂਰ ਹੈ ਤੇ ਭੁਲੇਖਾ ਵੀ ਪੈ ਜਾਂਦਾ ਦੋਨੋਂ ਗੱਭਰੂਆਂ ਦੇ ਨਾਮ ਦਾ। ਪ੍ਰੇਮ ਨੇ ਵੀ ਛੇ ਤਰੀਕ ਨੂੰ ਪੁੱਜ ਜਾਣਾ ਯੂਰਪ ਤੋਂ ਮੇਰੇ ਵੀਰੋ, ਪਰ ਦੇਖੋ ਸਾਹਮਣੇ ਇਸ ਵੇਲੇ ਗੱਲ ਵਰਤਮਾਨ ਦੀ ਹੈ ਅਮਰੂ ਜਨੇਤਪੁਰੇ ਦਾ। ਲਓ ਵੇਖਦਾ ਵੀ ਨੌਜਵਾਨ ਕਰਦਾ ਹੋਇਆ ਟਰਾਈ, ਪਰ ਪੁਆਇੰਟ ਧਾਵੀ ਦੇ ਹਿੱਸੇ ਜੁੜਦਾ ਹੋਇਆ।
ਹੈਲੋ ਵੀਰੇ, ਇੱਕ ਮਿੰਟ।
ਅਗਲੀ ਗੱਲ ਰਸ਼ੀਨ ਪਿੰਡ ਦਾ ਕਾਲਾ, ਜਿਸ ਨੌਜਵਾਨ ਨੇ ਕੈਨੇਡਾ ਦੀ ਸੈਰ ਕੀਤੀ ਹੈ, ਮੋਟਰਸਾਈਕਲਾਂ ਦੇ ਨਾਲ ਸਨਮਾਨਿਆ ਗਿਆ।
ਹੈਲੋ ਹੈਲੋ
ਸਰਦਾਰ ਸੁਰਿੰਦਰਪਾਲ ਸਿੰਘ ਟੋਨੀ ਉਹਨਾਂ ਦਾ ਵੱਡਾ ਹੱਥ ਹੈ ਜਿਸ ਨੌਜਵਾਨ ਤੇ।
ਹੈਲੋ ਹੈਲੋ। ਆ ਵੀਰੇ ਬਹਿ ਜਾਓ, ਜਿਹੜੇ ਸਟੇਜ ਦੇ ਮੂਹਰੇ ਖੜੇ ਨੇ ਯਾਰ, ਬਹਿ ਜਾਓ। ਸਾਨੂੰ ਬਹੁਤ ਦਿੱਕਤ ਹੁੰਦੀ ਹੈ ਦੇਖਣ 'ਚ ਯਾਰ, ਬਹਿ ਜਾਓ।
ਲਓ ਇਧਰ ਅਗਲੀ ਕਬੱਡੀ ਸੁੱਖੇ ਦੀ ਖੇਡ ਮੈਦਾਨ ਦੇ ਵਿੱਚ ਪਈ ਹੋਈ ਹੈ।
ਹੈਲੋ।
ਕਿ ਕੰਮ ਸੂਰਮੇ ਦਾ ਮੂੰਹ ਤੇ ਜ਼ਖਮ ਖਾਣਾ, ਕੰਮ ਸ਼ਾਇਰਾ ਉਸ ਨੂੰ ਗਾਵਣਾ ਜੀ। ਕਾਦਰ ਯਾਰ ਦੇ ਖੁਦਾ ਨੂੰ ਯਾਦ ਰੱਖੀਏ, ਜਿਹਨੇ ਅੰਤ ਵੇਲੇ ਕੰਮ ਆਵਣਾ ਜੀ। ਮਨੀ ਧੂੜ ਦਾ ਫੈਸਲਾ ਕਿ ਪੁਆਇੰਟ ਰੇਡਰ ਦੇ ਹਿੱਸੇ ਜੁੜ ਗਏ, ਪੁਆਇੰਟ ਧਾਵੀ ਦੇ ਹਿੱਸੇ ਜੁੜ ਗਏ। ਅਗਲੀ ਕਬੱਡੀ ਪਿੰਡ ਝਨੇਰ ਨੂੰ ਬਿਲੋਂਗ ਕਰਦਾ ਇਹ ਨੌਜਵਾਨ ਗੱਭਰੂ ਪ੍ਰਦੀਪ ਸਿੰਘ ਝਨੇਰ ਵਾਲਾ। ਕਿ ਖੇਡ ਕਬੱਡੀ ਲਈ ਜਿਹੜੇ ਮਿਹਨਤਾਂ ਨੇ ਕਰਦੇ, ਉਹਨਾਂ ਦੀਆਂ ਝੋਲੀਆਂ ਤੋਂ ਖੁਸ਼ੀਆਂ ਨਾ ਭਰਦੇ। ਕਰ ਦਿਲ ਦੇ ਅਰਮਾਨ ਸਭੇ ਪੂਰੇ, ਨਾ ਕਰ ਦੇਰ ਮਾਲਕਾ, ਖੇਡ ਕੌਡੀ ਉੱਤੇ ਰੱਖੀ ਸਦਾ ਮਿਹਰ ਮਾਲਕਾ, ਖੇਡ ਕੌਡੀ ਉੱਤੇ ਰੱਖੀ ਸਦਾ ਮਿਹਰ ਮਾਲਕਾ। ਉਧਰ ਪਈ ਹੋਈ ਕਬੱਡੀ ਹੈ, ਹਲਕਾ ਝੁਕਿਆ, ਝੁਕਿਆ ਇਸ ਲਈ ਨਹੀਂ ਕਿ ਇਹ ਨੌਜਵਾਨ ਕਿਸੇ ਤੋਂ ਈਨ ਮੰਨ ਗਿਆ, ਝੁਕਿਆ ਇਸ ਲਈ ਕਿ ਕਿਤੇ ਜਾਫੀ ਲੱਤੀ ਨਾ ਲੱਗੇ, ਕਿਉਂਕਿ ਲੱਤੀ ਲੱਗਣ ਵਾਲੇ ਜਾਫੀ ਹੈ ਅਮਰਾ ਅਮਰੂ ਜਨੇਤਪੁਰੀ ਤੇ ਅਮਨਾ ਜਨੇਤਪੁਰੀ ਹੈ।
ਲਓ ਮੈਚ ਸਮਾਪਤ ਹੈ, ਜ਼ੋਰਦਾਰ ਤਾੜੀ ਮਾਰ ਦਿਓ। ਅਮਰਜੀਤ ਸਿੰਘ ਪ੍ਰਧਾਨ ਵੱਲੋਂ ਪਾਲੇ ਲਈ ਸੌ ਰੁਪਏ ਦੇ ਮਾਨ ਸਨਮਾਨ। ਅਗਲਾ ਮੈਚ ਖੇਡਿਆ ਜਾਣਾ ਹੈ ਕਲਸੀਆਂ ਤੇ ਦਿੜਬਾ ਮੰਡੀ।
ਹੈਲੋ ਆ ਵੀਰੋ, ਜਿਹੜੇ ਸਟੇਜ ਮੂਹਰੇ ਖੜੇ ਆ ਯਾਰ, ਬਹਿ ਜਾਓ।
ਕੀ ਰਿਜ਼ਲਟ ਹੈ ਜੀ? ਜਨੇਤਪੁਰੇ ਦੇ ਪੁਆਇੰਟ ਨੇ ਛੇ ਤੇ ਝਨੇਰ ਸਾਢੇ ਨੌ।
ਉਹ ਬਹਿ ਜਾਓ, ਫੇਰ ਕੋਈ ਆ ਕੇ ਕਹੂ ਤੁਹਾਨੂੰ ਕੁਝ ਜੇ ਤੁਸੀਂ ਗੁੱਸਾ ਕਰੋਗੇ।
ਝਨੇਰ ਦੀ ਟੀਮ ਜਿਹੜੀ ਵਿਨਰ ਹੈ, ਝਨੇਰ ਦੀ ਟੀਮ ਇਸ ਮੈਚ ਦੀ ਵਿਨਰ ਟੀਮ ਰਹੀ ਹੈ।
ਦੋਸਤੋ, ਇਹ ਮੈਚ ਤੁਸੀਂ ਵੇਖ ਹੀ ਲਿਆ। ਇਹ ਮੈਚ ਹੈ ਜਿਹੜਾ ਝਨੇਰ ਨੇ ਜਿੱਤ ਲਿਆ। ਝਨੇਰ ਦੇ ਰਹੇ ਨੇ ਸਾਢੇ ਨੌ ਪੁਆਇੰਟ ਔਰ janetpura ਦੇ ਰਹੇ ਨੇ ਛੇ ਪੁਆਇੰਟ। ਦੋਸਤੋ, ਸਾਢੇ ਤਿੰਨ ਅੰਕਾਂ ਦਾ ਫਰਕ ਰਿਹਾ, ਇਹ ਝਨੇਰ ਨੇ ਮੈਚ ਜਿੱਤ ਲਿਆ। ਇਸੇ ਤਰ੍ਹਾਂ ਦੀਆਂ ਹੋਰ ਵੀ ਬਹੁਤ ਸਾਰੀਆਂ ਵੀਡੀਓ ਅਸੀਂ ਆਪਣੇ ਇਸ YouTube channel ਤੇ ਅਵੇਲੇਬਲ ਕਰਵਾਈਆਂ ਹੋਈਆਂ। ਉਹਨਾਂ ਚੋਂ ਇੱਕ ਵੀਡੀਓ ਅਸੀਂ ਤੁਹਾਡੇ ਲਈ ਸਿਲੈਕਟ ਕੀਤੀ ਹੈ, ਜਿਹਨੂੰ ਤੁਸੀਂ ਹੁਣੇ ਕਲਿੱਕ ਕਰਕੇ ਦੇਖ ਸਕਦੇ ਹੋ। ਨਾਲ ਹੀ ਸਾਡੇ YouTube ਦੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਵੀ ਨਾ ਭੁੱਲਣਾ। ਦੋਸਤੋ, ਸਾਡੇ ਵੱਲੋਂ ਪਾਈਆਂ ਹੋਈਆਂ ਇਹ ਵੀਡੀਓ ਤੁਹਾਨੂੰ ਕਿਵੇਂ ਲੱਗਦੀਆਂ, ਇਹ ਤੁਸੀਂ ਸਾਡੇ ਕਮੈਂਟ ਬਾਕਸ 'ਚ ਔਰ ਸਾਡੇ ਇਨਬਾਕਸ 'ਚ ਜ਼ਰੂਰ ਲਿਖਿਆ ਕਰੋ। ਤੁਸੀਂ ਸਾਡੇ ਇਸ ਚੈਨਲ ਤੇ ਇਸੇ ਤਰ੍ਹਾਂ ਜੁੜੇ ਰਹੋ। ਤੁਹਾਡਾ ਬਹੁਤ ਬਹੁਤ ਧੰਨਵਾਦ।